ਸਿੱਧੂ ਸਾਹਿਬ, ਅਕਸਰ ਇਲੈਕਸ਼ਨ ਟਾਈਮ ਦੇ ਵਿੱਚ ਦਲ ਬਦਲੀਆਂ ਹੁੰਦੀਆਂ ਨੇ, ਆਗੂ ਇੱਧਰ ਉੱਧਰ ਹੁੰਦੇ ਨੇ, ਲੀਡਰ ਇੱਧਰ ਉੱਧਰ ਹੁੰਦੇ ਨੇ, ਲੇਕਿਨ ਇਸ ਵਾਰ ਐਸਾ ਕੀ ਹੋਇਆ ਹੈ ਕਿ ਦਲ ਬਦਲੀਆਂ ਹੱਦੋਂ ਵੱਧ ਹੋ ਰਹੀਆਂ ਨੇ? ਕਾਰਨ ਕੀ ਨੇ?
ਪੰਜਾਬ ਦੇ ਵਿੱਚ ਜਿਹੜੇ ਤਿੰਨ ਪੱਪੇ ਆ, ਪੱਪਾ ਪੁਲਿਸ, ਪੱਪਾ ਪੱਤਰਕਾਰ ਤੇ ਪੱਪਾ ਪੋਲੀਟੀਸ਼ੀਅਨ, ਇਹਨਾਂ ਦਾ ਤਾਂ ਬੇੜਾ ਹੀ ਬਹਿ ਗਿਆ, ਬੇੜਾ ਹੀ ਗਰਕ ਗਿਆ, ਇਹਨਾਂ ਦਾ ਤਾਂ ਭੱਠਾ ਹੀ ਬਹਿ ਗਿਆ। ਨਾ ਤਾਂ ਪੱਪਾ ਪੱਤਰਕਾਰ, ਨਾ ਪੱਪਾ ਪੁਲਿਸ ਤੇ ਨਾ ਪੱਪਾ ਪੋਲੀਟੀਸ਼ੀਅਨ, ਇਹ ਤਾਂ ਲੋਕਾਂ ਦੇ ਲਈ ਤਾਂ ਕੰਮ ਹੀ ਨਹੀਂ ਨਾ ਕਰ ਰਹੇ। ਵੱਡੇ ਵੱਡੇ ਇਨਕਲਾਬੀ ਪੱਤਰਕਾਰ ਪੈਸੇ ਲੈ ਕੇ ਕੰਮ ਕਰ ਰਹੇ ਆ, ਵੱਡੇ ਵੱਡੇ ਅਫਸਰਾਂ ਦਾ ਕੀ ਹਾਲ ਆਪਾਂ ਨੂੰ ਸਭ ਨੂੰ ਪਤਾ, ਵੱਡੇ ਵੱਡੇ ਪੋਲੀਟੀਸ਼ੀਅਨਾਂ ਦਾ ਕੀ ਹਾਲ ਆਪਾਂ ਸਭ ਨੂੰ ਪਤਾ। ਤਾਂ ਇਹ ਸਿਰਫ ਇਹਨਾਂ ਦਾ ਤਾਂ ਭੱਠਾ ਬਹਿ ਗਿਆ, ਇਹ ਇਹਨਾਂ ਦਾ ਬੇੜਾ ਗਰਕ ਹੋ ਗਿਆ। ਪੋਲੀਟੀਸ਼ੀਅਨਾਂ ਕੋਲ ਜਦੋਂ ਜਾ ਕੇ ਗੱਲ ਕਰੀਦੀ ਨਾ ਵੀ ਭਾਈ ਸਾਹਿਬ ਵੀ ਜੇ ਤੁਸੀਂ ਆਹ ਕੰਮ ਕਰਤਾ ਯਾਰ ਲੋਕ ਤਾਂ ਤੁਹਾਡੇ ਨਾਲ ਟੁੱਟ ਜਾਣਗੇ, ਉਹਨਾਂ ਦਾ ਪਹਿਲਾ ਜਵਾਬ ਇਹੀ ਹੁੰਦਾ, ਉਹ ਨਹੀਂ ਨਹੀਂ ਤੁਹਾਨੂੰ ਕੀ ਪਤਾ ਜੀ, ਲੋਕ ਭੁੱਲ ਭੁੱਲ ਜਾਂਦੇ ਆ ਸਾਰਾ ਕੁਝ, ਤੇ ਹੈ ਵੀ ਐਵੇਂ ਹੀ, ਲੋਕ ਭੁੱਲ ਵੀ ਜਾਂਦੇ ਆ। ਇਹਨਾਂ ਇਲੈਕਸ਼ਨਾਂ ਦੇ ਵਿੱਚ ਲੋਕਾਂ ਨੂੰ ਅਪੀਲ ਹੈ ਕਿ ਵੋਟ ਭਲਾ ਜਿਹਨੂੰ ਮਰਜ਼ੀ ਪਾ ਦਿਓ, ਪਰ ਆਹ ਜਿਹੜੇ ਦਲ ਬਦਲੂ ਨੇ ਨਾ, ਇਹਨਾਂ ਦੀ ਪੂਛ ਇੱਕ ਵਾਰੀ ਜ਼ਰੂਰ ਚੁਕਾਓ ਇਹਨਾਂ ਚੋਣਾਂ ਦੇ ਵਿੱਚ, ਤਾਂ ਜੋ ਇਹਨਾਂ ਨੂੰ ਪਤਾ ਲੱਗ ਜੇ ਔਰ ਤੁਹਾਡੀ ਵੈਲਿਊ ਇਹਨਾਂ ਨੂੰ ਪਤਾ ਲੱਗ ਜੇ। ਲੋਕਾਂ ਨੂੰ ਜਿਹੜੀ ਇਹ ਚੀਜ਼ ਐਤਕੀ ਦੇਖਣੀ ਪਊਗੀ ਕਿ ਇਹ ਲੋਕ ਜਿਹੜੇ ਦਲ ਬਦਲੀਆਂ ਕਰਕੇ ਜਾ ਰਹੇ ਨੇ, ਇਹ ਤੁਹਾਡੇ ਮੁੱਦਿਆਂ ਦੇ ਕਰਕੇ, ਲੋਕਾਂ ਦੇ ਕਰਕੇ ਇਹ ਦਲ ਬਦਲੀਆਂ ਕਰਕੇ ਜਾ ਰਹੇ ਨੇ ਜਾਂ ਆਪਣੇ ਨਿੱਜੀ ਹਿੱਤਾਂ ਦੇ ਕਰਕੇ ਜਾ ਰਹੇ ਆ। ਤੁਸੀਂ ਦੇਖਿਆ ਕਿਸੇ ਲੀਡਰ ਨੇ ਕਿਹਾ ਹੋਵੇ ਕਿ ਭਾਈ ਲੋਕਾਂ ਦਾ ਆਹ ਸਰਕਾਰ ਨੇ ਆਹ ਮਾੜਾ ਕੰਮ ਕਰਤਾ, ਆਹ ਪਾਰਟੀ ਨੇ ਆਹ ਮਾੜਾ ਕੰਮ ਕਰਤਾ ਲੋਕਾਂ ਦਾ, ਤਾਂ ਇਸ ਕਰਕੇ ਮੈਂ ਇਹ ਪਾਰਟੀ ਛੱਡ ਕੇ ਜਾ ਰਿਹਾ? ਜਦੋਂ ਇਹਨਾਂ ਨੂੰ ਟਿਕਟ ਨਹੀਂ ਮਿਲਦੀ, ਜਦੋਂ ਇਹਨਾਂ ਨੂੰ ਕੋਈ ਅਹੁਦਾ ਨਹੀਂ ਮਿਲਦਾ, ਫਿਰ ਇਹਨਾਂ ਨੂੰ ਯਾਦ ਆਉਂਦਾ ਜੀ ਸਾਡੀ ਤਾਂ ਕਮਿਊਨਿਟੀ ਨਾਲ ਧੱਕਾ ਹੋ ਗਿਆ। ਸਭ ਤੋਂ ਹਾਸੋਹੀਣੀ ਸਥਿਤੀ ਜਿਹੜੀ ਉਹ ਜਲੰਧਰ ਦੀ ਆ ਲਖਵਿੰਦਰ ਜੀ, ਉੱਥੇ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕਿਹੜੀ ਪਾਰਟੀ ਦਾ ਕਿਹੜਾ ਉਮੀਦਵਾਰ ਆ। ਜੇ ਮੈਂ ਗੱਲ ਕਰਾਂ ਸੁਸ਼ੀਲ ਰਿੰਕੂ ਦੀ, ਸੁਸ਼ੀਲ ਰਿੰਕੂ ਜਿਹੜਾ ਉਹ Aam Aadmi Party ਦਾ ਮੌਜੂਦਾ ਐਮਪੀ ਸੀਗਾ ਤੇ Aam Aadmi Party ਨੇ ਟਿਕਟ ਦਿੱਤੀ, ਉਹਨੂੰ ਪੱਟ ਕੇ ਬੀਜੇਪੀ ਲੈ ਗਈ। ਅੱਗੋਂ ਜੇ ਗੱਲ ਕਰੀਏ Aam Aadmi Party ਦਾ ਬੰਦਾ ਬੀਜੇਪੀ ਪੱਟ ਕੇ ਲੈ ਗਈ, ਇਹਨਾਂ ਨੇ ਅਕਾਲੀ ਦਲ ਦਾ ਪਵਨ ਟੀਨੂ ਪੱਟ ਲਿਆ। ਉਹਨਾਂ ਨੇ ਦੇਖਿਆ ਵੀ ਸਾਡਾ ਬੰਦਾ Aam Aadmi Party ਨੇ ਪੱਟ ਲਿਆ, ਉਹਨਾਂ ਨੇ ਗਾਂਹ ਕਾਂਗਰਸ ਦਾ ਮਹਿੰਦਰ ਸਿੰਘ ਕੇਪੀ ਪੱਟ ਲਿਆ ਤੇ ਕਾਂਗਰਸ ਨੇ ਗਾਂਹ ਫਿਰ ਆਪਦਾ ਹਲਕੇ ਤੋਂ ਬਾਹਰਲਾ ਚਰਨਜੀਤ ਚੰਨੀ ਲਿਆਂਦਾ। ਉਹ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ। ਜਦੋਂ ਆਪਾਂ ਗਰਾਊਂਡ ਤੇ ਜਾਂਦੇ ਹਾਂ ਲੋਕਾਂ ਦੇ ਨਾਲ ਗੱਲਬਾਤ ਕਰਨ, ਤਾਂ ਉੱਥੇ ਜਦੋਂ ਲੋਕਾਂ ਨੂੰ ਪੁੱਛੀਦਾ ਹਾਂ ਭਾਈ ਕਿਹਨੂੰ ਵੋਟ, ਕੀ ਲੱਗਦਾ ਕਿਹਨੂੰ ਵੋਟ ਪਾਵਾਂਗੇ, ਉਹ ਕਹਿੰਦੇ ਕਿ ਭਾਈ ਹਾਲੇ ਤਾਂ ਸਾਨੂੰ ਪਤਾ ਹੀ ਨਹੀਂ ਵੀ ਖੜਾ ਕੌਣ ਕੌਣ ਹੈ, ਹਾਲੇ ਤਾਂ ਪੇਪਰ ਹੀ ਨਹੀਂ ਭਰੇ ਇਹਨਾਂ ਨੇ, ਹਾਲੇ ਤਾਂ ਇਹ ਵੀ ਨਹੀਂ ਪਤਾ ਕਿ ਕਿਹਨੇ ਕਿੱਧਰ ਹੋ ਜਾਣਾ, ਜੇ ਤਾਂ ਦਿੱਤੀਆਂ ਹੋਈਆਂ ਟਿਕਟਾਂ ਬਦਲੀ ਜਾਂਦੇ ਆ। ਇਹ ਤਾਂ ਕਹਿੰਦੇ ਐਨ ਵੋਟ ਪਾਉਣ ਮੌਕੇ ਦੇਖਣਾ ਪੈਣਾ ਵੀ ਕਿਹੜਾ ਕਿਹੜਾ ਖੜਾ ਰਹਿ ਗਿਆ ਮੈਦਾਨ 'ਚ, ਕਿਹੜੀ ਕਿਹੜੀ ਪਾਰਟੀ ਦੇ ਨਾਲ, ਉਸ ਹਿਸਾਬ ਦੇ ਨਾਲ ਵੋਟ ਜਿਹੜੀ ਆ ਪਾਵਾਂਗੇ। ਅੱਜ ਦੀ ਗੋਲਡੀ ਦੀ ਉਹ ਗੱਲ ਕਰ ਲਈਏ, ਆ ਗੋਲਡੀ ਜੀ ਪਹਿਲਾਂ ਰੁੱਸ ਗਏ ਕਿ ਮੈਨੂੰ ਟਿਕਟ ਨਹੀਂ ਦਿੱਤੀ, ਬਾਅਦ ਦੇ ਵਿੱਚ ਮੰਨ ਗਏ, ਚਲੋ ਜੀ ਤਾਂ ਖਹਿਰਾ ਸਾਹਿਬ ਨੂੰ ਸਮਰਥਨ ਦਿੰਦੇ ਆ, ਆ ਫੇਰ ਹੁਣ Aam Aadmi Party ਚਲੇ ਗਏ। ਮੈਨੂੰ ਲੱਗਦਾ ਕਿ ਲਖਵਿੰਦਰ ਜੀ ਇਹ ਜਿਹੜੇ ਦਲ ਬਦਲੂ ਨੇ, ਇਹ ਦਲ ਬਦਲੀਆਂ ਕਰਕੇ ਆਪ ਤਾਂ ਪਾਰਟੀ ਜਾ ਰਹੇ ਨੇ ਦੂਜੀ 'ਚ, ਪਰ ਇਹਨਾਂ ਦੇ ਨਾਲ ਇਹਨਾਂ ਦਾ ਸਮਰਥਕ ਜਾਂ ਵੋਟਰ ਕਨਵਰਟ ਨਹੀਂ ਹੋ ਰਿਹਾ।
ਤਾਜ਼ਾ ਉਦਾਹਰਨ ਧੂਰੀ ਦੀ ਲੈ ਲਈਏ, ਧੂਰੀ ਦੇ ਵਿੱਚੋਂ ਦਲਬੀਰ ਗੋਲਡੀ ਬੇਸ਼ੱਕ ਚਲੇ ਗਏ Aam Aadmi Party ਦੇ ਵਿੱਚ Bhagwant Maan ਦੇ ਨਾਲ, ਪਰ ਜੋ ਗੋਲਡੀ ਦੇ ਜਾਣ ਤੋਂ ਬਾਅਦ ਵੀ ਆਪਾਂ ਹਾਲਾਤ ਉੱਥੇ ਪਤਾ ਕੀਤੇ ਹੈ, ਹਾਲਾਤਾਂ ਦੇ ਮੁਤਾਬਕ ਮੈਨੂੰ ਇਉਂ ਲੱਗਦਾ ਕਿ ਉੱਥੇ ਸਥਿਤੀਆਂ, ਹੁਣ ਗੋਲਡੀ ਤਾਂ ਵਿੱਚੋਂ ਨਿਕਲ ਹੀ ਗਿਆ ਨਾ ਮੈਦਾਨ ਦਿਓ, ਹੁਣ ਉੱਥੇ ਵਰਸਸ ਕੀ ਹੋ ਗਿਆ, Bhagwant Maan ਉੱਥੋਂ ਦੇ ਐਮਐਲਏ ਨੇ, Bhagwant Maan ਵਰਸਸ ਸੁਖਪਾਲ ਸਿੰਘ ਖਹਿਰਾ ਹੋ ਗਿਆ। ਮੈਨੂੰ ਲੱਗਦਾ ਕਿ ਤੇ ਸਥਿਤੀਆਂ ਇਹ ਨਾ ਬਣ ਜਾਣ ਉੱਥੇ ਕਿ Bhagwant Maan ਤੇ ਗੋਲਡੀ ਇੱਕ ਪਾਸੇ ਵੀ ਜੇ ਇਕੱਠੇ ਹੋ ਗਏ ਆ ਤਾਂ ਤਾਂ ਵੀ ਮੈਨੂੰ ਲੱਗਦਾ ਕਿ ਕਿਤੇ ਇਹ ਨਾ ਹੋਵੇ ਸੁਖਪਾਲ ਸਿੰਘ ਖਹਿਰਾ ਉੱਥੋਂ ਵੱਧ ਵੋਟ ਲੈ ਜਾਣ, ਜੋ ਉੱਥੇ ਸਥਿਤੀਆਂ ਬਣ ਗਈਆਂ। Bhagwant Maan ਦੀ ਵਿਜੀਲੈਂਸ ਜਿਹੜੀ ਹੈ ਇਸੇ ਹੀ ਦਲਬੀਰ ਗੋਲਡੀ ਦੀ ਜਾਂਚ ਕਰ ਰਹੀ ਹੈ, ਇਸੇ ਹੀ ਜਿਹੜਾ ਤੁਹਾਡਾ ਰਾਜਕੁਮਾਰ ਚੱਬੇਵਾਲਾ ਉਹਦੀ ਜਾਂਚ ਕਰ ਰਹੀ ਹੈ, ਹੈਂ ਤੇ ਫਿਰ ਇਹਨਾਂ ਨੂੰ ਲੈਣੇ ਨਹੀਂ ਚਾਹੀਦੇ ਸੀ ਇਹੋ ਜਿਹੇ ਬੰਦੇ? ਜੇ ਵਿਜੀਲੈਂਸ ਜਾਂਚ ਕਰ ਰਹੀ ਹੈ ਫਿਰ ਇਹੋ ਜਿਹੇ ਬੰਦਿਆਂ ਨੂੰ ਕਿਉਂ ਲੈ ਰਹੇ ਆ ਇਹ? ਇੱਕ ਦਲ ਬਦਲੀ ਦਾ ਕਾਨੂੰਨ ਜਿਹੜਾ ਨਾ ਉਹ ਸਖਤ ਹੋਣਾ ਚਾਹੀਦਾ, ਉਹ ਸਖਤ ਹੋਣਾ ਚਾਹੀਦਾ। ਜਿਹੜਾ ਬੰਦਾ ਇਸ ਤਰੀਕੇ ਨਾਲ ਦਲ ਬਦਲੀਆਂ ਕਰਦਾ, ਮੈਨੂੰ ਲੱਗਦਾ ਕਿ ਉਹ ਤੇ ਕਈ ਸਾਲਾਂ ਦਾ ਜਿਹੜਾ ਉਹ ਬੈਨ ਲੱਗ ਜਾਣਾ ਚਾਹੀਦਾ ਵੀ ਜੇ ਭਾਈ ਇਹ ਬੰਦਾ ਦਲ ਬਦਲੀਆਂ ਕਰਕੇ ਭੱਜ ਗਿਆ ਨਾ ਤਾਂ ਇੰਨੇ ਸਾਲ ਇਹ ਚੋਣ ਨਹੀਂ ਲੜ ਸਕਦਾ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਦੇਸ਼ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਵੱਡੀ ਹਲਚਲ ਹੈ, ਲੇਕਿਨ ਉਸ ਤੋਂ ਵੀ ਵੱਡੀ ਹਲਚਲ ਦੇਸ਼ ਦੀਆਂ ਸਿਆਸੀ ਪਾਰਟੀਆਂ ਦੇ ਵਿੱਚ ਹੈ, ਰਾਜਨੀਤਿਕ ਪਾਰਟੀਆਂ ਦੇ ਵਿੱਚ ਹੈ। ਗੱਲ ਕਰ ਰਹੇ ਹਾਂ ਦਲ ਬਦਲੀਆਂ ਦੀ, ਲਗਾਤਾਰ ਆਗੂ ਇੱਧਰ ਉੱਧਰ ਹੋ ਰਹੇ ਨੇ। ਆਖਰ ਇੰਨੀਆਂ ਦਲ ਬਦਲੀਆਂ ਹੋ ਕੇ ਉਹਨਾਂ ਦੇ ਬਾਰੇ ਗੱਲਬਾਤ ਕਰਨੀ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੱਧੂ। ਸਿੱਧੂ ਸਾਹਿਬ, ਅਕਸਰ ਇਲੈਕਸ਼ਨ ਟਾਈਮ ਦੇ ਵਿੱਚ ਦਲ ਬਦਲੀਆਂ ਹੁੰਦੀਆਂ ਨੇ, ਆਗੂ ਇੱਧਰ ਉੱਧਰ ਹੁੰਦੇ ਨੇ, ਲੀਡਰ ਇੱਧਰ ਉੱਧਰ ਹੁੰਦੇ ਨੇ, ਲੇਕਿਨ ਇਸ ਵਾਰ ਐਸਾ ਕੀ ਹੋਇਆ ਹੈ ਕਿ ਦਲ ਬਦਲੀਆਂ ਹੱਦੋਂ ਵੱਧ ਹੋ ਰਹੀਆਂ ਨੇ, ਕਾਰਨ ਕੀ ਨੇ?
ਬਿਲਕੁਲ ਤੁਹਾਡੀ ਗੱਲ ਠੀਕ ਆ। ਪਿਛਲੀਆਂ ਵੀ ਆਪਾਂ ਚੋਣਾਂ ਪਿੱਛੇ ਵੀ ਦੇਖਦੇ ਰਹੇ ਹਾਂ, ਉਹਨਾਂ ਚੋਣਾਂ ਦੇ ਵਿੱਚ ਜਦੋਂ ਵੀ ਚੋਣਾਂ ਦਾ ਮੌਸਮ ਆਉਂਦਾ, ਚਾਹੇ ਕੋਈ ਵੀ ਚੋਣਾਂ ਨਹੀਂ, ਉਦੋਂ ਹੀ ਦਲ ਬਦਲੀਆਂ ਦਾ ਦੌਰ ਜਿਹੜਾ ਉਹ ਲਖਵਿੰਦਰ ਜੀ ਸ਼ੁਰੂ ਹੋ ਜਾਂਦਾ। ਪਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਤਾਂ ਦਲ ਬਦਲੀਆਂ ਦੀ ਜਿਹੜੀ ਆ ਉਹ ਹੱਦ ਹੀ ਹੋ ਗਈ ਹੈ। ਆਪਾਂ ਦੇਖਿਆ ਕਿ ਲਗਾਤਾਰ ਕੋਈ ਲੀਡਰ ਕਿਹੜੀ ਪਾਰਟੀ 'ਚ ਜਾਈ ਜਾਂਦਾ, ਕੋਈ ਕਿਹੜੀ ਪਾਰਟੀ 'ਚ ਜਾਈ ਜਾਂਦਾ, ਪਤਾ ਹੀ ਨਹੀਂ ਲੱਗ ਰਿਹਾ। ਅਸਲ ਦੇ ਵਿੱਚ ਨਾ ਲਖਵਿੰਦਰ ਜੀ, ਜਿਹੜੇ ਪੰਜਾਬ ਦੇ ਵਿੱਚ ਜਿਹੜੇ ਤਿੰਨ ਪੱਤੇ ਆ ਨਾ ਪੱਪੇ, ਪੰਜਾਬ ਦੇ ਵਿੱਚ ਜਿਹੜੇ ਤਿੰਨ ਪੱਪੇ ਆ, ਪੱਪਾ ਪੁਲਿਸ, ਪੱਪਾ ਪੱਤਰਕਾਰ ਤੇ ਪੱਪਾ ਪੋਲੀਟੀਸ਼ੀਅਨ, ਇਹਨਾਂ ਦਾ ਤਾਂ ਬੇੜਾ ਹੀ ਬਹਿ ਗਿਆ, ਬੇੜਾ ਹੀ ਗਰਕ ਗਿਆ, ਇਹਨਾਂ ਦਾ ਤਾਂ ਭੱਠਾ ਹੀ ਬਹਿ ਗਿਆ। ਨਾ ਤਾਂ ਪੱਪਾ ਪੱਤਰਕਾਰ, ਨਾ ਪੱਪਾ ਪੁਲਿਸ ਤੇ ਨਾ ਪੱਪਾ ਪੋਲੀਟੀਸ਼ੀਅਨ, ਇਹ ਤਾਂ ਲੋਕਾਂ ਦੇ ਲਈ ਤਾਂ ਕੰਮ ਹੀ ਨਹੀਂ ਨਾ ਕਰ ਰਹੇ। ਵੱਡੇ ਵੱਡੇ ਇਨਕਲਾਬੀ ਪੱਤਰਕਾਰ ਪੈਸੇ ਲੈ ਕੇ ਕੰਮ ਕਰ ਰਹੇ ਆ, ਵੱਡੇ ਵੱਡੇ ਅਫਸਰਾਂ ਦਾ ਕੀ ਹਾਲ ਆਪਾਂ ਨੂੰ ਸਭ ਨੂੰ ਪਤਾ, ਵੱਡੇ ਵੱਡੇ ਪੋਲੀਟੀਸ਼ੀਅਨਾਂ ਦਾ ਕੀ ਹਾਲ ਆਪਾਂ ਸਭ ਨੂੰ ਪਤਾ। ਤਾਂ ਇਹ ਸਿਰਫ ਇਹਨਾਂ ਦਾ ਤਾਂ ਭੱਠਾ ਬਹਿ ਗਿਆ, ਇਹ ਇਹਨਾਂ ਦਾ ਬੇੜਾ ਗਰਕ ਹੋ ਗਿਆ, ਯਾਨੀ ਕਿ ਇਹ ਸਮਝ ਹੀ ਕੁਝ ਨਹੀਂ ਰਹੇ ਲੋਕਾਂ ਨੂੰ। ਆਪਾਂ ਅਕਸਰ ਲਖਵਿੰਦਰ ਜੀ ਤੁਸੀਂ ਵੀ ਪੋਲੀਟੀਸ਼ੀਅਨਾਂ ਕੋਲ ਜਾਂਦੇ ਆ, ਹੋਰ ਪੱਤਰਕਾਰ ਵੀ ਜਾਂਦੇ ਆ, ਅਸੀਂ ਵੀ ਜਾਂਦੇ ਆ। ਪੋਲੀਟੀਸ਼ੀਅਨਾਂ ਕੋਲ ਜਦੋਂ ਜਾ ਕੇ ਗੱਲ ਕਰੀਦੀ ਨਾ ਵੀ ਭਾਈ ਸਾਹਿਬ ਵੀ ਜੇ ਤੁਸੀਂ ਆਹ ਕੰਮ ਕਰਤਾ ਯਾਰ ਲੋਕ ਤਾਂ ਤੁਹਾਡੇ ਨਾਲ ਟੁੱਟ ਜਾਣਗੇ, ਉਹਨਾਂ ਦਾ ਪਹਿਲਾ ਜਵਾਬ ਇਹੀ ਹੁੰਦਾ, ਉਹ ਨਹੀਂ ਨਹੀਂ ਤੁਹਾਨੂੰ ਕੀ ਪਤਾ ਜੀ, ਲੋਕ ਭੁੱਲ ਭੁੱਲ ਜਾਂਦੇ ਆ ਸਾਰਾ ਕੁਛ, ਤੇ ਹੈ ਵੀ ਐਵੇਂ ਹੀ, ਲੋਕ ਭੁੱਲ ਵੀ ਜਾਂਦੇ ਆ।
ਪਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਲੋਕਾਂ ਨੂੰ ਅਪੀਲ ਹੈ ਕਿ ਵੋਟ ਭਲਾ ਜਿਹਨੂੰ ਮਰਜ਼ੀ ਪਾ ਦਿਓ, ਪਰ ਆਹ ਜਿਹੜੇ ਦਲ ਬਦਲੂ ਨੇ ਨਾ, ਇਹਨਾਂ ਦੀ ਪੂਛ ਇੱਕ ਵਾਰੀ ਜ਼ਰੂਰ ਚੁਕਾਓ ਇਹਨਾਂ ਚੋਣਾਂ ਦੇ ਵਿੱਚ, ਤਾਂ ਜੋ ਇਹਨਾਂ ਨੂੰ ਪਤਾ ਲੱਗ ਜੇ ਔਰ ਤੁਹਾਡੀ ਵੈਲਿਊ ਇਹਨਾਂ ਨੂੰ ਪਤਾ ਲੱਗ ਜੇ। ਤੁਹਾਨੂੰ ਤਾਂ ਇਉਂ ਹੀ ਸਮਝਦੇ ਆ ਵੀ ਅਸੀਂ ਜਿੱਧਰ ਮਰਜ਼ੀ ਚੱਲ ਜਾਈਏ ਸਾਨੂੰ ਵੋਟ ਪਾ ਦੇਣਗੇ, ਪਰ ਇਹਨਾਂ ਦੀ ਇਹਨਾਂ ਦਲ ਬਦਲੂਆਂ ਦੀ ਇਸ ਵਾਰ ਪੂਛ ਚੁਕਾ ਦਿਓ, ਜਿਹੜੀ ਮਰਜ਼ੀ ਪਾਰਟੀ ਦੀ ਹੈ, ਚਾਹੇ ਕੋਈ ਕਾਂਗਰਸ ਦਾ, ਚਾਹੇ ਕੋਈ ਅਕਾਲੀ ਦਲ ਦਾ, ਚਾਹੇ ਕੋਈ Aam Aadmi Party ਦਾ, ਚਾਹੇ ਕੋਈ ਬੀਜੇਪੀ ਦਾ, ਚਾਹੇ ਕੋਈ ਬੀਐਸਪੀ ਦਾ, ਚਾਹੇ ਕਿਸੇ ਪਾਰਟੀ ਦਾ ਦਲ ਬਦਲੂ ਆ, ਉਹਦੀਆਂ ਕੇਰਾਂ ਪੂਛਾਂ ਚੁਕਾ ਦਿਓ ਤਾਂ ਜੋ ਪਤਾ ਲੱਗੇ ਵੀ ਇਹਨਾਂ ਨੂੰ ਦਲ ਬਦਲੀ ਕਰੀ ਦੀ ਕਿਵੇਂ ਆ। ਤਾਂ ਬਹੁਤ ਜ਼ਿਆਦਾ ਇਹਨਾਂ ਨੇ ਜਲੂਸ ਕਢਾ ਕੇ ਰੱਖ ਦਿੱਤਾ। ਸਭ ਤੋਂ ਹਾਸੋਹੀਣੀ ਸਥਿਤੀ ਜਿਹੜੀ ਉਹ ਜਲੰਧਰ ਦੀ ਆ ਲਖਵਿੰਦਰ ਜੀ, ਉੱਥੇ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕਿਹੜੀ ਪਾਰਟੀ ਦਾ ਕਿਹੜਾ ਉਮੀਦਵਾਰ ਆ। ਜੇ ਮੈਂ ਗੱਲ ਕਰਾਂ ਸੁਸ਼ੀਲ ਰਿੰਕੂ ਦੀ, ਸੁਸ਼ੀਲ ਰਿੰਕੂ ਜਿਹੜਾ ਉਹ Aam Aadmi Party ਦਾ ਮੌਜੂਦਾ ਐਮਪੀ ਸੀਗਾ ਤੇ Aam Aadmi Party ਨੇ ਟਿਕਟ ਦਿੱਤੀ, ਉਹਨੂੰ ਪੱਟ ਕੇ ਬੀਜੇਪੀ ਲੈ ਗਈ। ਅੱਗੋਂ ਜੇ ਗੱਲ ਕਰੀਏ Aam Aadmi Party ਦਾ ਬੰਦਾ ਬੀਜੇਪੀ ਪੱਟ ਕੇ ਲੈ ਗਈ, ਇਹਨਾਂ ਨੇ ਅਕਾਲੀ ਦਲ ਦਾ ਪਵਨ ਟੀਨੂ ਪੱਟ ਲਿਆ। ਉਹਨਾਂ ਨੇ ਦੇਖਿਆ ਵੀ ਸਾਡਾ ਬੰਦਾ Aam Aadmi Party ਨੇ ਪੱਟ ਲਿਆ, ਉਹਨਾਂ ਨੇ ਗਾਂਹ ਕਾਂਗਰਸ ਦਾ ਮਹਿੰਦਰ ਸਿੰਘ ਕੇਪੀ ਪੱਟ ਲਿਆ ਤੇ ਕਾਂਗਰਸ ਨੇ ਗਾਂਹ ਫਿਰ ਆਪਦਾ ਹਲਕੇ ਤੋਂ ਬਾਹਰਲਾ ਚਰਨਜੀਤ ਚੰਨੀ ਲਿਆਂਦਾ। ਉਹ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ। ਤੁਸੀਂ ਵੀ ਲੋਕਾਂ 'ਚ ਜਾਂਦੇ ਆ, ਅਸੀਂ ਵੀ ਲੋਕਾਂ 'ਚ ਜਾਂਦੇ ਆ, ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਲੋਕਾਂ 'ਚ ਜਾਂਦੇ ਆ। ਜਦੋਂ ਆਪਾਂ ਗਰਾਊਂਡ 'ਤੇ ਜਾਂਦੇ ਆ ਲੋਕਾਂ ਦੇ ਨਾਲ ਗੱਲਬਾਤ ਕਰਨ, ਤਾਂ ਉੱਥੇ ਜਦੋਂ ਲੋਕਾਂ ਨੂੰ ਪੁੱਛੀਦਾ ਹਾਂ ਭਾਈ ਕਿਹਨੂੰ ਵੋਟ, ਕੀ ਲੱਗਦਾ ਕਿਹਨੂੰ ਵੋਟ ਪਾਵਾਂਗੇ, ਉਹ ਕਹਿੰਦੇ ਕਿ ਭਾਈ ਹਾਲੇ ਤਾਂ ਸਾਨੂੰ ਪਤਾ ਹੀ ਨਹੀਂ ਵੀ ਖੜਾ ਕੌਣ ਕੌਣ ਹੈ, ਹਾਲੇ ਤਾਂ ਪੇਪਰ ਹੀ ਨਹੀਂ ਭਰੇ ਇਹਨਾਂ ਨੇ, ਹਾਲੇ ਤਾਂ ਇਹ ਵੀ ਨਹੀਂ ਪਤਾ ਕਿ ਕਿਹਨੇ ਕਿੱਧਰ ਹੋ ਜਾਣਾ, ਜੇ ਤਾਂ ਦਿੱਤੀਆਂ ਹੋਈਆਂ ਟਿਕਟਾਂ ਬਦਲੀ ਜਾਂਦੇ ਆ। ਇਹ ਤਾਂ ਕਹਿੰਦੇ ਐਨ ਵੋਟ ਪਾਉਣ ਮੌਕੇ ਦੇਖਣਾ ਪੈਣਾ ਵੀ ਕਿਹੜਾ ਕਿਹੜਾ ਖੜਾ ਰਹਿ ਗਿਆ ਮੈਦਾਨ 'ਚ, ਕਿਹੜੀ ਕਿਹੜੀ ਪਾਰਟੀ ਦੇ ਨਾਲ, ਉਸ ਹਿਸਾਬ ਦੇ ਨਾਲ ਵੋਟ ਜਿਹੜੀ ਆ ਪਾਵਾਂਗੇ। ਤੇ ਪਰ ਬੇੜਾ ਗਰਕ ਜਿਹੜਾ ਹੋ ਗਿਆ। ਪਰ ਲੋਕਾਂ ਨੂੰ ਜਿਹੜੀ ਇਹ ਚੀਜ਼ ਐਤਕੀ ਦੇਖਣੀ ਪਊਗੀ ਕਿ ਇਹ ਲੋਕ ਜਿਹੜੇ ਦਲ ਬਦਲੀਆਂ ਕਰਕੇ ਜਾ ਰਹੇ ਨੇ, ਇਹ ਤੁਹਾਡੇ ਮੁੱਦਿਆਂ ਦੇ ਕਰਕੇ, ਲੋਕਾਂ ਦੇ ਕਰਕੇ ਇਹ ਦਲ ਬਦਲੀਆਂ ਕਰਕੇ ਜਾ ਰਹੇ ਨੇ ਜਾਂ ਆਪਣੇ ਨਿੱਜੀ ਹਿੱਤਾਂ ਦੇ ਕਰਕੇ ਜਾ ਰਹੇ ਆ। ਆਪਾਂ ਦੇਖਿਆ, ਤੁਸੀਂ ਦੇਖਿਆ ਕਿਸੇ ਲੀਡਰ ਨੇ ਕਿਹਾ ਹੋਵੇ ਕਿ ਭਾਈ ਲੋਕਾਂ ਦਾ ਆਹ ਸਰਕਾਰ ਨੇ ਆਹ ਮਾੜਾ ਕੰਮ ਕਰਤਾ, ਆਹ ਪਾਰਟੀ ਨੇ ਆਹ ਮਾੜਾ ਕੰਮ ਕਰਤਾ ਲੋਕਾਂ ਦਾ, ਤਾਂ ਇਸ ਕਰਕੇ ਮੈਂ ਇਹ ਪਾਰਟੀ ਛੱਡ ਕੇ ਜਾ ਰਿਹਾ। ਜਦੋਂ ਇਹਨਾਂ ਨੂੰ ਟਿਕਟ ਨਹੀਂ ਮਿਲਦੀ, ਜਦੋਂ ਇਹਨਾਂ ਨੂੰ ਕੋਈ ਅਹੁਦਾ ਨਹੀਂ ਮਿਲਦਾ, ਫਿਰ ਇਹਨਾਂ ਨੂੰ ਯਾਦ ਆਉਂਦਾ ਜੀ ਸਾਡੀ ਤਾਂ ਕਮਿਊਨਿਟੀ ਨਾਲ ਧੱਕਾ ਹੋ ਗਿਆ। ਇੱਕ ਹੈਗਾ ਜੀ ਮਾਝੇ ਦਾ ਇੱਕ ਕਾਂਗਰਸ ਦਾ ਲੀਡਰ, ਉਹਨੂੰ ਸਾਰੀ ਉਮਰ ਆਪਦੀ ਕਮਿਊਨਿਟੀ ਨਹੀਂ ਚੇਤੇ ਆਈ, ਉਹਨੂੰ ਜਦੋਂ ਹੁਣ ਟਿਕਟ ਕੱਟ ਗਈ ਉਹਨੂੰ ਕਮਿਊਨਿਟੀ ਚੇਤੇ ਆ ਗਈ। ਉਹ ਕਹਿੰਦਾ ਜੀ ਮੇਰੀ ਕਮਿਊਨਿਟੀ ਨੇ ਤਾਂ ਚਰਨਜੀਤ ਚੰਨੀ ਨੇ ਬੜਾ ਧੱਕਾ ਕਰਤਾ। ਉਹਨੂੰ ਇਹ ਨਹੀਂ ਪਤਾ ਵੀ ਪਹਿਲਾਂ ਕਦੇ ਕਮਿਊਨਿਟੀ ਨੇ ਪੁੱਛਿਆ, ਅੱਛਾ ਨਾ ਕਮਿਊਨਿਟੀ ਦੇ ਲੋਕ ਉਹਨੂੰ ਜਾਣਦੇ ਆ ਆਪਦੀ ਕਮਿਊਨਿਟੀ ਦੇ ਹੈਂ। ਹੁਣ ਆਪਾਂ ਅੱਜ ਦੀ ਗੋਲਡੀ ਦੀ ਉਹ ਗੱਲ ਕਰ ਲਈਏ। ਆ ਗੋਲਡੀ ਜੀ ਪਹਿਲਾਂ ਰੁੱਸ ਗਏ ਕਿ ਮੈਨੂੰ ਟਿਕਟ ਨਹੀਂ ਦਿੱਤੀ, ਬਾਅਦ ਦੇ ਵਿੱਚ ਮੰਨ ਗਏ, ਚਲੋ ਜੀ ਤਾਂ ਖਹਿਰਾ ਸਾਹਿਬ ਨੂੰ ਸਮਰਥਨ ਦਿੰਦੇ ਆ, ਆ ਫੇਰ ਹੁਣ Aam Aadmi Party ਚਲੇ ਗਏ। ਮੈਨੂੰ ਲੱਗਦਾ ਕਿ ਲਖਵਿੰਦਰ ਜੀ ਇਹ ਜਿਹੜੇ ਦਲ ਬਦਲੂ ਨੇ, ਇਹ ਦਲ ਬਦਲੀਆਂ ਕਰਕੇ ਆਪ ਤਾਂ ਪਾਰਟੀ ਜਾ ਰਹੇ ਨੇ ਦੂਜੀ 'ਚ, ਪਰ ਇਹਨਾਂ ਦੇ ਨਾਲ ਇਹਨਾਂ ਦਾ ਸਮਰਥਕ ਜਾਂ ਵੋਟਰ ਕਨਵਰਟ ਨਹੀਂ ਹੋ ਰਿਹਾ। ਹੁਣ ਜੇ ਆਪਾਂ ਤਾਜ਼ਾ ਉਦਾਹਰਨ ਧੂਰੀ ਦੀ ਲੈ ਲਈਏ, ਧੂਰੀ ਦੇ ਵਿੱਚੋਂ ਦਲਵੀਰ ਗੋਲਡੀ ਬੇਸ਼ੱਕ ਚਲੇ ਗਏ Aam Aadmi Party ਦੇ ਵਿੱਚ Bhagwant Maan ਦੇ ਨਾਲ, ਪਰ ਜੋ ਗੋਲਡੀ ਦੇ ਜਾਣ ਤੋਂ ਬਾਅਦ ਵੀ ਆਪਾਂ ਹਾਲਾਤ ਉੱਥੇ ਪਤਾ ਕੀਤੇ ਹੈ, ਹਾਲਾਤਾਂ ਦੇ ਮੁਤਾਬਕ ਮੈਨੂੰ ਇਉਂ ਲੱਗਦਾ ਕਿ ਉੱਥੇ ਸਥਿਤੀਆਂ ਹੁਣ ਗੋਲਡੀ ਤਾਂ ਵਿੱਚੋਂ ਨਿਕਲ ਹੀ ਗਿਆ ਨਾ ਮੈਦਾਨ ਦਿਓ, ਹੁਣ ਉੱਥੇ ਵਰਸਸ ਕੀ ਹੋ ਗਿਆ, Bhagwant Maan ਉੱਥੋਂ ਦੇ ਐਮਐਲਏ ਨੇ, Bhagwant Maan ਵਰਸਸ ਸੁਖਪਾਲ ਸਿੰਘ ਖਹਿਰਾ ਹੋ ਗਿਆ। ਮੈਨੂੰ ਲੱਗਦਾ ਕਿ ਤੇ ਸਥਿਤੀਆਂ ਇਹ ਨਾ ਬਣ ਜਾਣ ਉੱਥੇ ਕਿ Bhagwant Maan ਤੇ ਗੋਲਡੀ ਇੱਕ ਪਾਸੇ ਵੀ ਜੇ ਇਕੱਠੇ ਹੋ ਗਏ ਆ ਤਾਂ ਤਾਂ ਵੀ ਮੈਨੂੰ ਲੱਗਦਾ ਕਿ ਕਿਤੇ ਇਹ ਨਾ ਹੋਵੇ ਸੁਖਪਾਲ ਸਿੰਘ ਖਹਿਰਾ ਉੱਥੋਂ ਵੱਧ ਵੋਟ ਲੈ ਜਾਣ, ਜੋ ਉੱਥੇ ਸਥਿਤੀਆਂ ਬਣ ਗਈਆਂ। ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀਆਂ ਕੀ ਬਣਨਗੀਆਂ ਉਹ ਹਲੇ ਬਾਅਦ ਚ ਪਤਾ ਲੱਗੂਗਾ, ਪਰ ਮੌਜੂਦਾ ਸਥਿਤੀਆਂ ਇਹ ਨੇ ਕਿ ਬੇਸ਼ੱਕ ਗੋਲਡੀ ਤੇ Bhagwant Maan ਇੱਕ ਪਾਰਟੀ ਦੇ ਵਿੱਚ ਇਕੱਠੇ ਹੋ ਗਏ ਆ, ਦੋਵੇਂ ਜਣੇ ਇੱਕ ਥਾਂ ਇਕੱਠੇ ਹੋ ਗਏ ਆ, ਪਰ ਉੱਥੇ ਗੋਲਡੀ ਵਿੱਚੋਂ ਨਿਕਲਣ ਦੇ ਕਾਰਨ ਸਥਿਤੀਆਂ ਜਿਹੜੀਆਂ Bhagwant Maan ਵਰਸਸ ਸੁਖਪਾਲ ਸਿੰਘ ਖਹਿਰਾ ਸਿੱਧੀਆਂ ਹੋ ਗਈਆਂ ਨੇ। ਤੇ ਮੈਨੂੰ ਲੱਗਦਾ ਕਿ ਜੋ ਹਾਲਾਤ ਨੇ ਗੋਲਡੀ ਅਤੇ ਸੁਖਪਾਲ ਸਿੰਘ ਖਹਿਰਾ, ਲੱਗਦਾ ਹੈ ਕਿ ਮਾਫ ਕਰਨਾ, ਸੁਖਪਾਲ ਸਿੰਘ ਖਹਿਰਾ ਗੋਲਡੀ ਤੇ Bhagwant Maan ਤੇ ਭਾਰੂ ਨਾ ਪਏ ਜਿਹੜਾ ਪੈ ਜਾਵੇ, ਤਾਂ ਇਹਦਾ ਸਾਫ਼ ਹੈ ਕਿ ਲੋਕ ਜਿਹੜੇ ਆ ਕਨਵਰਟ ਨਹੀਂ ਹੁੰਦੇ। ਪਰ ਲੋਕ, ਬਹੁਤ ਸਾਰੇ ਲੋਕ ਚਮਚਾਗਿਰੀ ਵੀ ਕਰਦੇ ਆ, ਹਨਾ, ਤੇ ਲੋਕ ਦੇਖਦੇ ਵੀ ਆ, ਪਰ ਦਲ ਬਦਲੂਆਂ ਨੂੰ ਜਿਹੜਾ ਉਹ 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 ਸਬਕ ਸਿਖਾਉਣ ਦੀ ਜ਼ਰੂਰਤ ਹੈਗੀ ਹੈ। ਇੱਕ ਦਲ ਬਦਲੀ ਦਾ ਕਾਨੂੰਨ ਜਿਹੜਾ ਨਾ ਉਹ ਸਖਤ ਹੋਣਾ ਚਾਹੀਦਾ, ਉਹ ਸਖਤ ਹੋਣਾ ਚਾਹੀਦਾ। ਜਿਹੜਾ ਬੰਦਾ ਇਸ ਤਰੀਕੇ ਨਾਲ ਦਲ ਬਦਲੀਆਂ ਕਰਦਾ, ਮੈਨੂੰ ਲੱਗਦਾ ਕਿ ਉਹ ਤੇ ਕਈ ਸਾਲਾਂ ਦਾ ਜਿਹੜਾ ਉਹ ਬੈਨ ਲੱਗ ਜਾਣਾ ਚਾਹੀਦਾ ਵੀ ਜੇ ਭਾਈ ਇਹ ਬੰਦਾ ਦਲ ਬਦਲੀਆਂ ਕਰਕੇ ਭੱਜ ਗਿਆ ਨਾ ਤਾਂ ਇੰਨੇ ਸਾਲ ਇਹ ਚੋਣ ਨਹੀਂ ਲੜ ਸਕਦਾ। ਹੁਣ ਤੁਸੀਂ ਰਿੰਕੂ ਹੀ ਦੇਖ ਲਓ, ਬਾਈ ਦੇ ਵਿੱਚ ਆਮ ਆਦਮੀ ਬਾਈ ਦੀਆਂ ਚੋਣਾਂ ਜਿਹੜੀਆਂ ਵਿਧਾਨ ਸਭਾ ਦੀਆਂ ਸੀਗੀਆਂ, ਉਹ ਰਿੰਕੂ ਲੜਿਆ ਬਾਈ ਦੇ ਵਿੱਚ ਕਾਂਗਰਸ ਦੇ ਵੱਲੋਂ ਹੈ, ਉਦੋਂ ਥੋੜੇ ਮਹੀਨਿਆਂ ਬਾਅਦ ਹੀ ਲੜ ਪਿਆ ਜੀ ਜੇ ਆਪਾਂ ਗੱਲ ਕਰੀਏ Aam Aadmi Party ਦੇ ਵੱਲੋਂ, ਤੇ ਹੁਣ ਆ ਗਿਆ ਬੀਜੇਪੀ ਦੇ ਵਿੱਚ। ਕੀ ਇਹੋ ਜਿਹੇ ਬੰਦਿਆਂ ਦਾ ਕਿਰਦਾਰ ਤੁਸੀਂ ਦੇਖੋਗੇ? ਪਹਿਲਾਂ ਕਾਂਗਰਸੀਆਂ ਨੂੰ, ਕਾਂਗਰਸ 'ਚ ਹੁੰਦਿਆਂ ਬੀਜੇਪੀ ਕਾਂਗਰਸ ਨੂੰ, Aam Aadmi Party ਨੂੰ ਗਾਲਾਂ ਕੱਢੀ ਜਾਂਦਾ ਸੀ, ਆਮ ਆਦਮੀ ਪਾਰਟੀ 'ਚ ਹੋ ਕੇ ਦੂਜਿਆਂ ਨੂੰ ਕੱਢਣ ਲੱਗ ਗਿਆ, ਹੁਣ ਬੀਜੇਪੀ 'ਚ ਜਾ ਕੇ ਫਿਰ ਦੂਜਿਆਂ ਨੂੰ ਕੱਢਣ ਲੱਗ ਗਿਆ। ਇਹਨਾਂ ਦਾ ਕਿਰਦਾਰ ਕੀ ਹੈ? ਇਹ ਲੋਕ ਜਿਹੜੇ ਆ ਨਾ ਆਪਣੇ, ਉਹ ਵਿਚਾਰਿਆਂ ਨੂੰ ਸੋਚਣਾ ਪਊ। ਇਹਨਾਂ ਦੇ ਪਿੱਛੇ ਸਿਰ ਪੜਵਾ ਲੈਂਦੇ ਆ, ਇਹਨਾਂ ਦੇ ਪਿੱਛੇ ਡਾਂਗਾ ਸੋਟੇ ਚਲਾ ਲੈਂਦੇ ਆ, ਗੋਲੀਆਂ ਚਲਾ ਦਿੰਦੇ ਆ ਵੀ ਸਾਡਾ ਬੰਦਾ ਜਿੱਤਣਾ ਚਾਹੀਦਾ। ਬਾਅਦ ਦੇ ਵਿੱਚ ਇਹ ਕਿਸੇ ਦੀ ਬਾਤ ਵੀ ਨਹੀਂ ਪੁੱਛਦੇ, ਫੋਨ ਵੀ ਚੱਕਣਾ ਬੰਦ ਕਰ ਦਿੰਦੇ ਆ, ਇਹ ਤਾਂ ਭੱਜ ਜਾਂਦੇ ਆ, ਹੈਂ, ਘਰੇ ਵੀ ਨਹੀਂ ਵਾੜਦੇ ਇਹ ਤਾਂ, ਤੇ ਆਪ ਜਿੱਧਰ ਮਰਜ਼ੀ ਤੁਰ ਜਾਂਦੇ ਆ।
ਸਿੱਧੂ ਸਾਹਿਬ, ਇਹਨਾਂ ਜੋ ਦਲ ਬਦਲੇ ਨੇ, ਜੇ ਤੁਸੀਂ ਗੱਲ ਕਰੀਏ ਰਾਜਨੀਤਿਕ ਪਾਰਟੀਆਂ ਦੀ, ਉਹ ਕਿੰਨੀਆਂ ਕੁ ਜ਼ਿੰਮੇਵਾਰ ਨੇ?
ਰਾਜਨੀਤਿਕ ਪਾਰਟੀਆਂ ਦਾ ਕਿ ਲਖਵਿੰਦਰ ਜੀ, ਰਾਜਨੀਤਿਕ ਪਾਰਟੀ ਜਿਹੜੀ ਹੈ ਨਾ ਉਹ ਤਾਂ ਸਿਰਫ ਇਹੀ ਆ ਵੀ ਡਬਲ ਏ ਤੇ ਪੀ, ਆਪ ਕੱਕੇ ਨੂੰ ਕੰਨਾ, ਗੱਗਾ ਰਾਰਾ ਸੱਸਾ, ਇਹ ਪਾਰਟੀ ਹੈ। ਪਾਰਟੀ ਦੇ ਵਿੱਚ ਜਿਹੜੇ ਬੰਦੇ ਨੇ ਉਹ ਚੰਗੇ ਮਾੜੇ ਆ, ਪਾਰਟੀ ਤਾਂ ਸਿਰਫ ਇੱਕ ਦੋ ਦੋ ਚਾਰ ਅਕਸ਼ਰਾਂ ਦਾ ਨਾਮ ਹੈ।
ਨਹੀਂ, ਗੱਲ ਸਿੱਧੂ ਸਾਹਿਬ ਇਹ ਆ ਵੀ ਲਗਾਤਾਰ ਜਦੋਂ ਵੀ ਕੋਈ ਬੰਦਾ ਦਲ ਬਦਲੀ ਕਰਦਾ, ਜਦੋਂ ਤੋਂ ਵਿਰੋਧ ਦੇ ਵਿੱਚ ਹੁੰਦਾਗਾ, ਦੂਸਰੀ ਪਾਰਟੀ 'ਚ ਹੁੰਦਾਗਾ, ਪਾਰਟੀ ਦੇ ਲੀਡਰ ਪਾਰਟੀ ਧਰ ਕੇ ਰਗੜਦੀ ਉਹਨਾਂ ਨੂੰ, ਉਹਨਾਂ ਦੇ ਪੁਸ਼ਤਿਆਂ ਫਰੋਲ ਦੇ ਪਿੱਛੇ ਇਹਨਾਂ ਨੇ ਕੀ ਕੀਤਾ ਪਿਛਲੇ ਵੀ ਦੱਸ ਦਿੰਦੇ ਨੇਗੇ, ਲੇਕਿਨ ਜਦੋਂ ਹੀ ਉਹਨਾਂ ਦੀ ਪਾਰਟੀ ਵੱਲ ਜਾਂਦੇ ਨੇ ਇੱਕ ਵਾਰ ਵੀ ਡਿਨਾਈ ਨਹੀਂ ਕਰਦੇ ਵੀ ਅਸੀਂ ਲੈਣਾ ਨਹੀਂ ਇਹ ਬੰਦਾ, ਦੋਏ ਬਾਹਾਂ ਉਲਾਰ ਕੇ ਵੱਡੇ ਵੱਡੇ ਲੀਡਰ ਖੜੇ ਹੁੰਦੇ ਨੇ ਵੀ ਆਓ ਜੀ ਤੁਹਾਡਾ welcome ਹੈ। ਕੀ ਇੱਥੇ ਰਾਜਨੀਤਿਕ ਪਾਰਟੀਆਂ ਜ਼ਿੰਮੇਵਾਰ ਨਹੀਂ? ਉਹਨਾਂ ਦੀ ਕੋਈ ਆਈਡੀਓਲੋਜੀ ਹੈ ਹੀ ਨਹੀਂ?
ਬਿਲਕੁਲ ਤੁਹਾਡੀ ਗੱਲ ਠੀਕ ਆ। ਆ Bhagwant Maan ਦੀ ਵਿਜੀਲੈਂਸ ਜਿਹੜੀ ਹੈ ਇਸੇ ਹੀ dalvir goldy ਦੀ ਜਾਂਚ ਕਰ ਰਹੀ ਹੈ।
ਇਸੇ ਹੀ ਜਿਹੜਾ ਤੁਹਾਡਾ ਰਾਜਕੁਮਾਰ ਚੱਬੇਵਾਲਾ ਉਹਦੀ ਜਾਂਚ ਕਰ ਰਹੀ ਹੈ, ਹੈਂ ਤੇ ਫਿਰ ਇਹਨਾਂ ਨੂੰ ਲੈਣੇ ਨਹੀਂ ਚਾਹੀਦੇ ਸੀ ਇਹੋ ਜਿਹੇ ਬੰਦੇ? ਜੇ ਵਿਜੀਲੈਂਸ ਜਾਂਚ ਕਰ ਰਹੀ ਹੈ, ਫਿਰ ਇਹੋ ਜਿਹੇ ਬੰਦਿਆਂ ਨੂੰ ਕਿਉਂ ਲੈ ਰਹੇ ਆ ਇਹ? ਹੈਂ, ਇੱਕ ਪਾਸੇ Bhagwant Maan ਕਹਿੰਦੇ ਆ ਕਿ ਕੇਂਦਰ ਸਰਕਾਰ ਜਿਹੜੀ ਆ ਉਹ ਵਿਜੀਲੈਂਸ ਦੇ ਈਡੀ ਦੇ ਰਾਹੀਂ, ਹੋਰ ਏਜੰਸੀਆਂ ਦੇ ਰਾਹੀਂ ਵਿਰੋਧੀਆਂ ਨੂੰ ਨਿਸ਼ਾਨੇ ਤੇ ਲੈਂਦੀ ਹੈ, ਉਹਨਾਂ ਨੂੰ ਬਾਹਾਂ ਮਰੋੜ ਕੇ ਲੈ ਜਾਂਦੀ ਹੈ, ਤੇ ਪੰਜਾਬ ਦੇ ਵਿੱਚ ਵੀ Bhagwant Maan ਵੀ ਤਾਂ ਆਪ ਵੀ ਤਾਂ ਇਹੀ ਕੁਛ ਕਰ ਰਹੇ ਆ ਨਾ। ਵਿਜੀਲੈਂਸ ਦੀ ਜਾਂਚ ਗੋਲਡੀ ਦੀ ਵੀ ਤਾਂ ਚੱਲਦੀ ਸੀ। ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ। ਇਹ Bhagwant Maan ਕਹਿੰਦੇ ਆ ਕਿ ਜੀ ਵਾਸ਼ਿੰਗ ਮਸ਼ੀਨ ਜਿਹੜੀ ਆ ਉਹ ਲਾਈ ਹੋਈ ਹੈ ਮੋਦੀ ਨੇ, ਜੇ ਤਾਂ ਦੂਜੇ ਪਾਸੇ ਆ ਤਾਂ ਮਾੜਾ, ਜੇ ਆਪਣੇ ਵਾਲੇ ਪਾਸੇ ਆ ਤਾਂ ਉਹ ਚੰਗਾ ਕਰਕੇ ਕੱਢ ਦਿੰਦੇ ਆ। ਇਹੀ ਕੰਮ ਹੁਣ Bhagwant Maan ਨੇ ਪੰਜਾਬ ਦੇ ਵਿੱਚ ਚੱਕਤਾ, ਹੁਣ ਇਹੀ ਕੰਮ ਇੱਥੇ ਇਹਨਾਂ ਨੇ ਸ਼ੁਰੂ ਕਰ ਦਿੱਤਾ। ਜੇ ਤਾਂ ਦੂਜੀ ਪਾਰਟੀ 'ਚ ਤਾਂ ਤੁਹਾਡੇ ਤੇ ਵਿਜੀਲੈਂਸ ਪਊ, ਜੇ ਤੁਹਾਡੇ ਕੋਲੇ ਆ ਕੇ ਤਾਂ ਬੰਦਾ ਸੱਤਾ ਸਵਿੱਤਰਾ ਹੋ ਜਾਂਦਾ। ਇਹੀ ਕੰਮ ਇਹ ਇਹੀ ਕੰਮ ਸੈਂਟਰ ਦੇ ਵਿੱਚ ਬੀਜੇਪੀ ਕਰ ਰਹੀ ਹੈ ਕਿ ਉੱਥੇ ਪੱਤਰਕਾਰਾਂ ਨੂੰ ਤੰਗ ਕਰ ਰਹੀ ਹੈ, ਇੱਥੇ ਜੇ ਤੁਹਾਡੇ ਮੇਰੇ ਵਰਗਾ ਪੱਤਰਕਾਰ ਇਹ ਕੰਮ ਕੋਈ ਇਹੋ ਜਿਹਾ ਕਰਦਾ ਤਾਂ ਇੱਥੇ Bhagwant Maan ਮਗਰ ਪੈ ਜਾਂਦੇ ਆ। ਮਤਲਬ ਜਿਹੜਾ ਕੰਮ ਸੈਂਟਰ ਦੇ ਵਿੱਚ ਉਹ ਕਰ ਰਹੇ ਆ, ਉਹੀ ਕੰਮ ਇੱਥੇ ਪੰਜਾਬ ਦੇ ਵਿੱਚ Bhagwant Maan ਕਰ ਰਹੇ ਆ। ਬਿਲਕੁਲ ਇਹ ਜ਼ਿੰਮੇਵਾਰ ਆ ਔਰ ਲੋਕ ਬੜੇ ਸਿਆਣੇ ਹੋ ਗਏ ਆ ਅੱਗੇ ਨਾਲੋਂ, ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਆਪਾਂ ਦੇਖਿਆ। ਪਰ ਲਖਵਿੰਦਰ ਜੀ, ਇੱਕ ਗੱਲ ਜ਼ਰੂਰ ਹੈ ਕਿ Aam Aadmi Party ਤੋਂ ਲੋਕੀ ਅੱਕ ਗਏ ਆ ਨਾ, Aam Aadmi Party ਤੋਂ ਲੋਕ ਅੱਕ ਗਏ ਆ, ਪਰ ਲੋਕਾਂ ਨੂੰ ਇਹ ਕਨਫਿਊਜ਼ ਨੇ ਕਿ ਯਾਰ ਹੁਣ ਵਾਪਸ ਕਿਹੜੀ ਪਾਰਟੀ ਕੋਲ ਜਾਈਏ। ਕਿ Aam Aadmi Party ਤੋਂ ਅੱਕ ਕੇ, ਮੈਂ ਫਿਰ ਦੱਸ ਦਿੰਦਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਵੱਡੇ ਮੈਂਡੇਟ ਦੇ ਨਾਲ Aam Aadmi Party ਨੂੰ ਜਿਤਾਇਆ, Aam Aadmi Party ਖਰੀ ਨਹੀਂ ਲੋਕਾਂ ਦੇ ਆਸਾਂ ਤੇ ਉਤਰੀ। ਹੁਣ ਲੋਕ ਇਹਨਾਂ ਤੋਂ ਵੀ ਅੱਕ ਚੁੱਕੇ ਆ, ਪਰ ਹੁਣ ਲੋਕਾਂ ਕੋਲੇ ਆਪਸ਼ਨ ਕੋਈ ਨਹੀਂ ਪਿੱਛੇ ਮੁੜਨ ਦੀ। ਹੁਣ ਲੋਕ ਇਸ ਚੀਜ਼ ਦੇ ਵਿੱਚ ਕਨਫਿਊਜ਼ ਨੇ ਕਿ ਭਾਈ ਕਿਹਦੇ ਕੋਲੇ ਪਿੱਛੇ ਮੁੜੀਏ, ਕਾਂਗਰਸੀਆਂ ਕੋਲੇ ਮੁੜੀਏ ਜਿਨ੍ਹਾਂ ਤੋਂ ਪਹਿਲਾਂ ਛਿੱਤਰ ਖਾਧੇ ਆ, ਜਾਂ ਅਕਾਲੀ ਦਲ ਕੋਲੇ ਮੁੜੀਏ ਜਿਹਦੇ ਤੋਂ ਪਹਿਲਾਂ ਹੀ ਛਿੱਤਰ ਖਾਧੇ ਆ। ਬੀਜੇਪੀ ਕੋਲੇ ਤਾਂ ਪੰਜਾਬ ਦੇ ਲੋਕ ਜਾਣ ਬਾਰੇ ਹਲੇ ਸੋਚ ਹੀ ਨਹੀਂ ਰਹੇ। ਤਾਂ ਇਹਦੇ ਵਿੱਚੋਂ ਮੈਨੂੰ ਲੱਗਦਾ ਇੱਕ ਖੇਤਰੀ ਪਾਰਟੀ ਦੀ ਸਪੇਸ ਜਿਹੜੀ ਆ ਉਹ ਖਾਲੀ ਹੋ ਚੁੱਕੀ ਹੈ। ਬੇਸ਼ੱਕ ਅਕਾਲੀ ਦਲ ਖੇਤਰੀ ਪਾਰਟੀ ਆ, ਪਰ ਉਸ ਤਰੀਕੇ ਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਘਰ ਨਹੀਂ ਕਰ ਸਕੀ ਹਾਲੇ ਤੱਕ, ਪਤਾ ਨਹੀਂ ਕੀ ਗੱਲ ਹੈ, ਪਰ ਮੈਨੂੰ ਲੱਗਦਾ ਕਿ ਖੇਤਰੀ ਪਾਰਟੀ ਦੀ ਇੱਕ ਸਪੇਸ ਖਾਲੀ ਹੈਗੀ ਹੈ, ਕਿਉਂਕਿ ਲੋਕ ਕਨਫਿਊਜ਼ ਨੇ, ਲੋਕ ਕਨਫਿਊਜ਼ ਨੇ ਕਿ ਕਿਹਦੇ ਕੋਲੇ ਵਾਪਸ ਜਿਹੜਾ ਉਹ ਜਾਈਏ। ਤਾਂ ਇਹਨਾਂ ਇਲੈਕਸ਼ਨਾਂ ਦੇ ਵਿੱਚ ਸਾਫ਼ ਪਤਾ ਲੱਗ ਰਿਹਾ, ਜਿਹਦੇ ਕੋਲੇ ਵੀ ਜਾਂਦੇ ਹੋ ਨਾ, ਤੁਸੀਂ ਪੁੱਛਦੇ ਹੋ ਨਾ ਜਾ ਕੇ ਕਿ ਭਾਈ ਦੱਸੋ ਕਿਹਨੂੰ ਵੋਟ ਪਾਉਂਗੇ, ਤੇ ਲੋਕ ਨਾ ਵਿਚਾਰੇ ਕਨਫਿਊਜ਼ ਨੇ, ਦੱਸ ਹੀ ਨਹੀਂ ਪਾ ਰਹੇ। Aam Aadmi Party ਨੂੰ ਇਸ ਕਰਕੇ ਨਹੀਂ ਕਹਿ ਰਹੇ ਕਿਉਂਕਿ ਇਹ ਸਭ ਕੁਝ ਗੁੱਲ ਖਿਲਾ ਰਹੇ ਆ। ਜੇ ਕਾਂਗਰਸ ਨੂੰ ਕਹਿੰਦੇ ਆ ਤਾਂ ਉਹਨਾਂ ਦੇ ਫੱਟ ਦਿਮਾਗ 'ਚ ਆ ਜਾਂਦਾ ਵੀ ਯਾਰ ਉਹਨਾਂ ਨੂੰ ਨਕਾਰ ਕੇ ਤਾਂ ਇਹ ਚੁਣੇ ਸੀ। ਫਿਰ ਅਕਾਲੀ ਦਲ ਦੀ ਜੇ ਸੋਚਦੇ ਆ ਤਾਂ ਯਾਰ ਅਗਲਾ ਕਹਿੰਦਾ ਯਾਰ ਇਹਨਾਂ ਨੂੰ ਨਕਾਰ ਕੇ ਤਾਂ ਕਾਂਗਰਸ ਚੁਣੀ ਸੀ। ਫਿਰ ਜਦੋਂ ਬੀਜੇਪੀ ਵਾਲੇ ਪਾਸੇ, ਬੀਜੇਪੀ ਦਾ ਹਲੇ ਨਾ ਤਾਂ ਪੰਜਾਬ ਦੇ ਵਿੱਚ ਕੋਈ ਆਧਾਰ ਹੈ, ਤੇ ਜੋ ਕੁਝ ਉਹ ਨੈਸ਼ਨਲਿਜ਼ਮ ਤੇ ਕਰ ਰਹੇ ਆ ਤੇ ਉੱਥੇ ਉਹਨੂੰ ਦੇਖ ਕੇ ਪੰਜਾਬ ਦੇ ਲੋਕ ਉਹਨਾਂ ਦੇ ਮਗਰ ਜਿਹੜਾ ਉਹ ਲੱਗ ਨਹੀਂ ਸਕਦੇ, ਉਹਨਾਂ ਦੀ ਵਿਚਾਰਧਾਰਾ ਤੇ ਪੰਜਾਬ ਦੇ ਲੋਕ ਚੱਲ ਨਹੀਂ ਸਕਦੇ, ਖਾਸ ਕਰਕੇ ਸਿੱਖ ਵੋਟਰ ਹੈਗੇ ਆ। ਤਾਂ Aam Aadmi Party ਤੋਂ ਅੱਕੇ ਲੋਕ ਪਿੱਛੇ ਮੁੜਨ ਦੇ ਵਾਸਤੇ ਉਹਨਾਂ ਦੇ ਕੋਲੇ ਕੋਈ ਆਪਸ਼ਨ ਨਹੀਂ ਹੈਗੀ। ਇਸ ਕਰਕੇ ਮੈਨੂੰ ਲੱਗਦਾ ਕਿ ਖੇਤਰੀ ਪਾਰਟੀ ਜਿਹੜੀ ਹੈ ਉਹ ਹੋਂਦ ਦੇ ਵਿੱਚ ਆ ਸਕਦੀ ਆ, ਪਰ ਹੁਣ ਉਹਨੂੰ ਲਿਆਊ ਕੌਣ, ਕਿਹੜੇ ਬੰਦੇ ਇਹੋ ਜਿਹੇ ਹੈਗੇ ਆ ਮਰਦ ਦਲੇਰ ਪੰਜਾਬ ਦੇ ਅੰਦਰ। ਹਾਲਾਂਕਿ ਛੇਤੀ ਛੇਤੀ ਪੰਜਾਬ ਦੇ ਲੋਕ ਵੀ ਕਿਸੇ ਤੇ ਭਰੋਸਾ ਨਹੀਂ ਕਰਦੇ। ਇਹ ਨਹੀਂ ਕਿ ਤੁਹਾਡੇ ਮੇਰੇ ਵਰਗਾ ਕੋਈ ਉੱਠ ਕੇ ਪਾਰਟੀ ਬਣਾ ਦੇਵੇ। ਬਥੇਰੇ ਚਿਹਰੇ ਹੈਗੇ ਆ, ਨਵਜੋਤ ਸਿੰਘ ਸਿੱਧੂ ਹੈ, ਪ੍ਰਗਟ ਸਿੰਘ ਹੈ, ਸੁਖਪਾਲ ਸਿੰਘ ਖਹਿਰਾ ਹੈ, ਕੁੰਵਰ ਵਿਜੇ ਪ੍ਰਤਾਪ ਹੈ, ਬਥੇਰੇ ਇਹੋ ਜਿਹੇ ਚਿਹਰੇ ਹੈਗੇ ਜਿਨ੍ਹਾਂ ਤੇ ਲੋਕਾਂ ਨੂੰ ਹਲੇ ਵੀ ਆਸਾਂ ਹੈਗੀਆਂ ਨੇ। ਪਰ ਪਤਾ ਨਹੀਂ ਕੀ ਗੱਲ, ਉਹ ਲੋਕ ਹਲੇ ਵੀ ਜਿਹੜਾ ਉਹ ਜਾਂ ਤਾਂ ਇਹ ਕਹਿ ਲਓ ਕਿ ਉਹਨਾਂ ਦੇ ਮਨਾਂ ਦੇ ਵਿੱਚ ਵੀ ਹੈਗਾ, ਯਾਰ ਜੇ ਕੱਲ੍ਹ ਨੂੰ ਕੋਈ ਸਟੈਪ ਪੱਟਦੇ ਆ ਤੇ ਕਿਤੇ ਇਹ ਨਾ ਹੋਵੇ ਵੀ ਲੋਕ ਸਾਥ ਨਾ ਦੇਣ। ਪਰ ਇਹ ਵੀ ਗੱਲ ਹੈਗੀ ਹੈ ਕਿ ਪੰਜਾਬ ਦੇ ਲੋਕ ਆਪਸ਼ਨ ਭਾਲਦੇ ਆ, ਤੇ ਜੇ ਕੁਝ ਚੰਗੇ ਬੰਦੇ ਆਪਸ਼ਨ ਦੇ ਦਿੰਦੇ ਆ ਤਾਂ ਮੈਨੂੰ ਲੱਗਦਾ ਕਿ ਕੁਝ ਨਾ ਕੁਝ ਜਿਹੜਾ ਉਹ ਹੋ ਸਕਦਾ। ਪਰ ਹਾਂ, ਲੋਕਾਂ ਕੋਲੇ ਆਪਸ਼ਨ ਇਹਨਾਂ ਦਿਨਾਂ ਦੇ ਵਿੱਚ ਹੈ ਨਹੀਂ ਤੇ ਲੋਕ ਪਿੱਛੇ ਮੁੜਨ ਦੇ ਲਈ ਦੇਖ ਰਹੇ ਆ ਕਿਹਦੇ ਕੋਲੇ ਮੁੜੀਏ ਪਿੱਛੇ।
ਧੰਨਵਾਦ ਸਿੱਧੂ ਸਾਹਿਬ। ਸੋ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਦੇ ਵੱਲੋਂ ਪੰਜਾਬ ਦੀ ਰਾਜਨੀਤੀ ਨੂੰ ਨੇੜਿਓਂ ਦੇਖਣ ਦੀ ਤੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਲੋਕਾਂ ਦੀ ਮਨੋਦਸ਼ਾ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਲੋਕ ਠੱਗੇ ਹੋਏ ਮਹਿਸੂਸ ਕਰ ਰਹੇ ਨੇ ਕਿਉਂਕਿ ਆਪਸ਼ਨ ਉਹਨਾਂ ਕੋਲ ਨਹੀਂ। ਤੇ ਦੂਸਰੀ ਗੱਲ, ਜਦੋਂ ਹੁਣ ਅਸੀਂ ਵੀ ਲੋਕਾਂ ਨਾਲ ਰਾਬਤਾ ਕਾਇਮ ਕਰਦੇ ਹਾਂ, ਲਹਿਰ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਵੀ ਵੇਵ ਕਿਹਦੀ ਬਣਦੀ ਨਜ਼ਰ ਆ ਰਹੀ ਹੈ, ਤਾਂ ਲੋਕ ਚੁੱਪ ਹੋ ਜਾਂਦੇ ਨੇ, ਆਪਣੇ ਦਿਲ ਦੀ ਗੱਲ ਦੱਸਣ ਨੂੰ ਕੋਈ ਵੀ ਤਿਆਰ ਨਹੀਂ। ਸ਼ਾਇਦ ਕਿਤੇ ਨਾ ਕਿਤੇ ਉਹ ਵੀ ਦਲ ਬਦਲੇ ਤੋਂ ਤੰਗ ਆ ਚੁੱਕੇ ਨੇ ਤੇ ਆਪਣੇ ਲੀਡਰਾਂ ਤੋਂ ਭਰੋਸਾ ਗਵਾਉਂਦੇ ਹੋਏ ਨਜ਼ਰ ਆ ਰਹੇ ਨੇ ਵੀ ਕੀ ਪਤਾ ਅੱਜ ਜਿਹੜਾ ਲੀਡਰ ਸਾਡਾ ਇਸ ਪਾਰਟੀ ਦੇ ਨਾਲ ਖੜਾ ਹੈ, ਸਵੇਰ ਨੂੰ ਕਿਸੇ ਦੂਜੀ ਪਾਰਟੀ ਦੇ ਨਾਲ ਹੋਵੇ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਹੁਣ ਇਹਨਾਂ ਦਲ ਬਦਲੂਆਂ ਨੂੰ ਕਿਸ ਤਰ੍ਹਾਂ ਦਾ ਸਬਕ ਸਿਖਾਉਣ ਨੇ, ਜਾਣਨ ਲਈ ਬਣੇ ਰਹੋ Rozana Lok Naad Tv ਦੇ ਨਾਲ।